ਤੇ ਮੇਰੀ ਹਰ ਇੱਕ ਬੰਦੇ ਅੱਗੇ ਜੋ ਇਹ ਵੀਡੀਓ ਵੇਖ ਰਿਹਾ, NRI ਅੱਗੇ ਜਾਂ ਪੰਜਾਬ ਦੇ ਵਿੱਚੋਂ ਬੇਨਤੀ ਹੈ ਵੀ ਇਹ ਵੀਡੀਓ ਉੱਥੋਂ ਤੱਕ ਸ਼ੇਅਰ ਕਰ ਦਿਓ ਕਿ ਇਸ ਜਿਹੜੇ ਰਾਗੀ ਸਿੰਘ ਦਾ ਬੱਚਾ ਬਚਾਇਆ ਜਾ ਸਕੇ। ਬੱਚਾ ਇਸ ਟਾਈਮ ਵੈਂਟੀਲੇਟਰ ਤੇ ਪਿਆ, ਜ਼ਿੰਦਗੀ ਮੌਤ ਦੀ ਲੜਾਈ ਲੜਦਾ ਪਿਆ, ਔਖੇ ਔਖੇ ਸਾਹ ਲੈ ਰਿਹਾ। ਤੁਸੀਂ ਆਪਦੀ ਸਕਰੀਨ ਤੇ ਬੱਚੇ ਨੂੰ ਵੇਖ ਰਹੇ ਹੋਵੋਗੇ। ਖਾਲਸਾ ਜੀ, ਬੱਚੇ ਦੇ ਅੱਜ ਦੇ ਹਾਲਾਤ ਕਿੱਦਾਂ ਦੇ ਨੇ?
ਹਾਂਜੀ, ਵੈਂਟੀਲੇਟਰ ਤੇ ਪਿਆ ਹੋਇਆ ਜੀ ਬੱਚਾ, ਬਹੁਤ ਸੀਰੀਅਸ ਆ ਜੀ ਉਹ।
ਤੇ ਕਿੰਨਾ ਖਰਚਾ ਇੱਕ ਦਿਨ ਦਾ ਆਉਂਦਾ ਪਿਆ ਜੀ?
ਉਹ ਕਹਿੰਦੇ 8-10 ਹਜ਼ਾਰ ਰੁਪਇਆ ਆਊਗਾ ਜੀ ਖਰਚਾ। ਮੈਂ ਹੈਂਡੀਕੈਪਟ ਹੈਗਾ ਜੀ, ਮੈਥੋਂ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ ਗਾ, ਬਸ ਕਵੀਸ਼ਰੀ ਕਰਕੇ ਮੈਂ ਗੁਜ਼ਾਰਾ ਕਰਦਾ ਆਪਦਾ। ਅਸੀਂ ਹੁਣ ਇਸ ਕੰਮ ਦੇ ਵਿੱਚ ਪੈ ਕੇ ਫਸੇ ਹੋਏ ਹਾਂ ਜੀ। ਤੇ ਲੋਕਾਂ ਨੂੰ ਤਾਂ ਐਂ ਹੁੰਦਾ ਬਹੁਤ ਪੈਸੇ ਹੁੰਦੇ ਇਹਨਾਂ ਕੋਲ, ਕਿਤੇ ਵਾਹਵਾ ਬਣ ਜਾਂਦੇ ਹੋਣੇ ਆ, ਪਰ ਸਾਡਾ ਮਸਾਂ ਗੁਜ਼ਾਰਾ ਹੁੰਦਾ ਜੀ। ਸਾਨੂੰ ਕਮੇਟੀ ਵੀ ਨਹੀਂ ਦਿੰਦੀ ਕੁਛ ਵੀ, 100-200 ਰੁਪਏ ਦੇ ਕੇ ਕਹਿ ਦਿੰਦੇ ਤੁਹਾਨੂੰ ਕਿਹੜਾ ਸੱਦਿਆ ਜੀ, ਅਸੀਂ ਕਿਹੜਾ ਮੇਲੇ ਤੇ ਜਾਂਦੇ ਹਾਂ ਜੀ। ਤੇ ਕਿਤੇ ਵੀ ਅਸੀਂ ਆਪਦੇ ਜਵਾਕਾਂ ਨੂੰ ਕਵੀਸ਼ਰੀ 'ਚ ਨਹੀਂ ਪਾਵਾਂਗੇ, ਕਿਉਂਕਿ ਸਾਨੂੰ ਟਾਈਮ ਨਹੀਂ ਮਿਲਦਾ, ਸਨਮਾਨ ਨਹੀਂ ਮਿਲਦਾ। ਵਿਆਹਾਂ ਦੇ ਵਿੱਚ ਤਾਂ ਬਹੁਤ ਜੀ ਨੱਚੀ ਜਾਂਦੇ ਜਿਹੜੇ ਕੋਈ ਲੈਕਚਰ ਗੀਤ ਗਾਉਂਦੇ ਆ, ਉਹਨਾਂ ਤੇ 5-500 ਦੇ ਨੋਟ ਵਾਰੀ ਜਾਂਦੇ।